100 ਚੋਂ 90% ਔਰਤਾਂ ਜਿਹੜੀਆਂ pigmentation ਨਾਲ ਪਰੇਸ਼ਾਨ ਨੇ, ਛਾਈਆਂ ਨੇ, ਦਾਗ ਨੇ, ਧੱਬੇ ਨੇ, ਬਹੁਤ ਸਾਰੀਆਂ ਰੈਮਡੀਆਂ, ਬਹੁਤ ਸਾਰੀਆਂ ਕਰੀਮਾਂ ਇਸਤੇਮਾਲ ਕਰ ਲਈਆਂ, ਪਰ ਬਿਲਕੁਲ ਵੀ ਠੀਕ ਨਹੀਂ ਹੋ ਰਹੀਆਂ। ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਰਾਮਬਾਣ ਨੁਸਖਾ। ਤੁਸੀਂ ਕੀ ਲੈਣਾ, ਇੱਕ ਜੈਫਲ, ਜੈਫਲ ਨੂੰ ਕੁੱਟ ਕੇ ਚੰਗੀ ਤਰ੍ਹਾਂ ਉਹਦਾ ਬਣਾ ਲੈਣਾ ਪਾਊਡਰ। ਪਾਊਡਰ ਬਣਾਉਣ ਤੋਂ ਬਾਅਦ ਇਸ ਤਰੀਕੇ ਨਾਲ ਕੋਰਾ ਭਾਂਡਾ ਹੁੰਦਾ ਜਿਹੜਾ ਮਿੱਟੀ ਦਾ, ਉਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਦੁੱਧ ਪਾਉਣਾ, ਕੱਚਾ ਦੁੱਧ ਪਾਉਣਾ, ਮੱਝ ਦਾ ਦੁੱਧ ਪਾ ਕੇ ਉਹਨੂੰ 10 ਮਿੰਟ ਆਪਾਂ ਇਹਨੂੰ ਭੇ ਕੇ ਰੱਖ ਦੇਣਾ। ਰਾਤ ਨੂੰ ਤੁਸੀਂ ਸੌਣ ਲੱਗਿਆਂ ਕੀ ਕਰਨਾ, ਚਿਹਰੇ ਨੂੰ ਕਲੀਨ ਕਰਕੇ ਨਾ, ਬਿਲਕੁਲ ਸਾਫ਼ ਕਰਕੇ ਇਸ ਤਰੀਕੇ ਨਾਲ ਤੁਸੀਂ ਬਰੱਸ਼ ਨਾਲ, ਚਾਹੇ ਹੱਥਾਂ ਨਾਲ, ਚਾਹੇ ਰੂੰ ਦੀ ਮਦਦ ਨਾਲ ਅਪਲਾਈ ਕਰ ਲੈਣਾ ਫੇਸ 'ਤੇ। ਹੱਥਾਂ ਨਾਲ ਨਹੀਂ ਲੱਗਦਾ ਹੈਗਾ ਵੈਸੇ, ਰੂੰ ਨਾਲ ਹੀ ਜ਼ਿਆਦਾਤਰ, ਤੇ ਚਾਹੇ ਇਸ ਤਰੀਕੇ ਨਾਲ ਬਰੱਸ਼ ਨਾਲ ਆਪਾਂ ਚਿਹਰੇ 'ਤੇ ਅਪਲਾਈ ਕਰ ਲੈਣਾ। ਅਪਲਾਈ ਕਰਨ ਤੋਂ ਬਾਅਦ ਤੁਸੀਂ ਸਾਰੀ ਰਾਤ ਇਹਨੂੰ ਚਿਹਰੇ 'ਤੇ ਰੱਖ ਸਕਦੇ ਹੋ। ਸਵੇਰੇ ਉੱਠ ਕੇ ਤੁਸੀਂ ਚਿਹਰਾ ਜਿਹੜਾ ਗੁਨਗੁਨੇ ਪਾਣੀ ਨਾਲ ਵਾਸ਼ ਕਰ ਸਕਦੇ ਹੋ। ਡੇਲੀ ਇਸ ਨਾਲ ਕਰਨ ਨਾਲ ਤੁਹਾਡੇ ਜਿਹੜੀ pigmentation ਹੈ, ਤੁਹਾਡੀਆਂ ਛਾਈਆਂ ਨੇ, ਬਿਲਕੁਲ ਹੀ ਲਾਈਟ ਹੋਣੀਆਂ ਸ਼ੁਰੂ ਹੋ ਜਾਣਗੀਆਂ, ਬਿਲਕੁਲ ਚਿਹਰਾ ਸਾਫ਼ ਹੋ ਜਾਏਗਾ। ਬਾਕੀ ਹੁੰਦੀ ਹੈ ਆਇਰਨ ਦੀ ਕਮੀ, ਤੁਸੀਂ ਆਇਰਨ ਭਰਪੂਰ ਮਾਤਰਾ ਵਿੱਚ ਲੈ ਸਕਦੇ ਹੋ। ਪਾਲਕ ਖਾਓ, ਆਇਰਨ ਦੀਆਂ ਗੋਲੀਆਂ ਹੁੰਦੀਆਂ ਨੇ ਉਹ ਖਾਓ ਤੇ ਅਨਾਰ ਖਾਓ, ਜਿੰਨਾ ਵੀ ਹੋ ਸਕੇ ਇਹ ਚੀਜ਼ਾਂ ਖਾਓ ਤੇ ਤੁਹਾਡਾ ਜਿਹੜਾ ਚਿਹਰਾ ਆਪਣੇ ਆਪ ਹੀ ਚਮਕ ਉੱਠੇਗਾ। ਮੇਰੇ ਵੀ ਬਹੁਤ ਸਾਰੀਆਂ ਛਾਈਆਂ ਹੋ ਗਈਆਂ ਸੀਗੀਆਂ। ਅਕਸਰ ਡਿਲੀਵਰੀ ਤੋਂ ਬਾਅਦ ਔਰਤਾਂ ਦੇ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹੜਾ ਕਿ ਆਪਣੀ ਸਰੀਰ ਦੀ ਜਿਹੜੀ ਕਮੀ ਹੁੰਦੀ ਹੈ ਨਾ, ਕਈ ਵਾਰ ਇਹ ਨਹੀਂ ਹੁੰਦਾ ਇਕੱਲਾ ਚਿਹਰੇ ਨਾਲ ਲਗਾਉਣ ਨਾਲ ਹੀ ਸਾਰਾ ਕੁਝ ਠੀਕ ਹੁੰਦਾ, ਖਾਣ ਨਾਲ ਵੀ ਠੀਕ ਹੁੰਦਾ, ਕਿਉਂਕਿ ਆਪਣੇ ਅੰਦਰ ਵੀ ਪ੍ਰੋਬਲਮ ਹੁੰਦੀ ਹੈ। ਤੇ ਇਸ ਕਰਕੇ ਮੈਂ ਕਹਿੰਦੀ ਹਾਂ ਕਿ ਤੁਸੀਂ ਜਿਹੜੇ ਜੈਫਲ ਹੈ ਨਾ, ਦੁੱਧ 'ਚ ਪਾ ਕੇ ਰਾਤ ਨੂੰ ਪੀ ਵੀ ਸਕਦੇ ਹੋ ਗਲਾਸ ਵਿੱਚ, ਤੇ ਇੱਕ ਗਲਾਸ ਮਤਲਬ ਕਿ, ਤੇ ਇਸ ਤਰੀਕੇ ਨਾਲ ਚਿਹਰੇ 'ਤੇ ਤੁਸੀਂ ਲਗਾ ਵੀ ਸਕਦੇ ਹੋ। ਜੈਫਲ ਬਹੁਤ ਵਧੀਆ ਹੁੰਦਾ ਹੈ ਫੇਸ ਲਈ, ਇੰਨਾ ਵਧੀਆ ਹੁੰਦਾ, ਸਾਰੀਆਂ ਪ੍ਰੋਬਲਮਸ ਫੇਸ ਦੀਆਂ ਸਾਫ਼ ਕਰ ਦੇਗਾ। ਇੱਕ ਇਹ ਇਸ ਤਰੀਕੇ ਦਾ ਹੁੰਦਾ ਹੈ, ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਪੰਸਾਰੀ ਜਾਂ ਕਰਿਆਨਾ ਸ਼ੋਪ ਤੋਂ ਤੁਹਾਨੂੰ ਈਜ਼ਲੀ ਮਿਲ ਜੂਗਾ। 10-15 ਰੁਪਏ ਦੀ ਚੀਜ਼ ਹੈ, 10-5 ਰੁਪਏ ਦੀ ਹੈ, 15 ਦੀ ਨਹੀਂ, 15 ਦੇ ਤਾਂ ਤਿੰਨ ਆ ਜਾਂਦੇ ਆ, 5 ਰੁਪਏ ਦੀ ਇੱਕ ਹੈਗੀ। ਇਸ ਤਰੀਕੇ ਨਾਲ ਕੁੱਟ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਸ ਤਰੀਕੇ ਨਾਲ ਹੀ ਅਪਲਾਈ ਕਰਨਾ ਇਹਨੂੰ। ਪੂਰੀ ਰਾਤ ਅਪਲਾਈ ਕਰਨ ਤੋਂ ਬਾਅਦ ਸਵੇਰੇ ਉੱਠ ਕੇ ਚਿਹਰਾ ਵਾਸ਼ ਕਰ ਲਓ ਤੇ ਮੈਂ ਕਹਿੰਦੀ ਹਾਂ ਤੁਹਾਡਾ ਜਿਹੜਾ ਛਾਈਆਂ, ਦਾਗ ਧੱਬੇ ਪਤਾ ਹੀ ਨਹੀਂ ਚੱਲਣਾ ਵੀ ਗਏ ਤੇ ਗਏ ਕਿੱਥੇ। ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਇੰਨੀ ਵਧੀਆ ਰੈਮਡੀ ਸਾਨੂੰ ਪਹਿਲਾਂ ਕਿਉਂ ਨਹੀਂ ਕਿਸੇ ਨੇ YouTube 'ਤੇ ਦੱਸੀ ਅੱਜ ਤੱਕ, ਜਿਹੜੀ ਸਾਨੂੰ ਹੁਣ ਪਤਾ ਚੱਲ ਗਈ। ਤੇ ਤੁਸੀਂ ਅਪਲਾਈ ਕਰੋ ਤੇ ਆਪਣੇ ਫੇਸ ਨੂੰ ਬਿਲਕੁਲ ਕਲੀਨ ਕਰੋ।